ਪਹਿਲਾਂ ਕਹਿੰਦੀ ਬਾਲੀਆਂ ਲਾ ਦਿਓ ਆਂਟੀ, ਤੁਸੀਂ ਗਰੀਬ ਬਣ ਕੇ ਜਾਣਾ। ਮੈਨੂੰ ਤਾਂ ਦੇਖ ਹੀ ਲਿਆ ਵੀ ਮੈਂ ਪਾਇਆ ਤਾਂ ਹੈ ਨਹੀਂ ਕੁਛ। ਮੈਂ ਮੰਮੀ ਤੇ ਹੀ ਨਿਗਾਹ ਸੀਗੀ ਉਹਦੀ।
ਬਾਲੀਆਂ ਲਾ ਕੇ ਪੈ ਪਾ ਕੇ ਜਾਓਗੇ, ਤੁਹਾਨੂੰ ਰਾਸ਼ਨ ਨਹੀਂ ਮਿਲਣਾ ਹੈਗਾ।
ਹਾਂਜੀ, ਹਾਂਜੀ, ਹਾਂ, ਤੁਹਾਨੂੰ ਰਾਸ਼ਨ ਨਹੀਂ ਮਿਲਣਾ, ਤੁਸੀਂ ਬਾਲੀਆਂ ਲਾ ਦਿਓ, ਅਸੀਂ ਗਰੀਬ ਬਣ ਕੇ ਜਾਣਾ। ਮੈਂ ਵੀ ਲਾ ਕੇ ਆਈ ਹਾਂ, ਮੇਰੀ ਸੱਸ ਕਹਿੰਦੀ ਤੂੰ ਵੀ ਲਾ ਕੇ ਚੱਲ ਜਾ। ਉਹਨੇ ਏਦਾਂ ਵਿਸ਼ਵਾਸ ਦਿੱਤਾ ਸਾਨੂੰ, ਗੱਲਾਂ ਕੀਤੀਆਂ। ਉੱਥੇ ਅੱਧੇ ਰਸਤੇ ਕਹਿੰਦੀ ਮੈਂ ਵਾਪਸ ਆਉਣੀ ਆਧਾਰ ਕਾਰਡ ਲੈ ਕੇ। ਉਹ ਦੁਬਾਰਾ ਮੇਰੇ ਘਰੇ ਗੇਟ ਲੱਗਿਆ ਸੀ, ਐਂਗਲ ਖੋਲ ਕੇ ਸਿੱਧੇ ਹੀ ਅੰਦਰ ਆ ਗਏ, ਉਹਨੇ ਗੇਟ ਵੀ ਨਹੀਂ ਖੜਕਾਇਆ। ਆ ਕੇ ਇਹਨਾਂ ਨੂੰ ਕਹਿੰਦੀ ਵੀ ਫੋਟੋਆਂ ਦੇ ਦਿਓ। ਇਹਨਾਂ ਨੂੰ ਬਾਲੀ ਮੈਂ ਹੱਥ 'ਚ ਫੜਾ ਕੇ ਗਈ ਸੀ, ਤੁਸੀਂ ਅਲਮਾਰੀ 'ਚ ਰੱਖ ਦਿਓ। ਮੈਂ ਇਹਨਾਂ ਨੂੰ ਇੰਨੀ ਗੱਲ ਕਹੀ, ਉਹਨੇ ਇਹ ਗੱਲ ਸੁਣੀ ਹੋਈ ਸੀ ਕਿ ਵੀ ਅਲਮਾਰੀ 'ਚ ਰੱਖ ਦਿਓ। ਇਹਨਾਂ ਨੂੰ ਕਹਿੰਦੀ ਵੀ ਫੋਟੋ ਦੇ ਦਿਓ, ਆਂਟੀ ਕਹਿੰਦੇ ਅਲਮਾਰੀ 'ਚ ਪਰਸ ਵਿੱਚ ਫੋਟੋ ਪਈ ਆ। ਤੇ ਕਹਿੰਦੀ ਰਹਿਣ ਦੋ ਭਾਜੀ, ਇਹਦੇ 'ਚ ਦੇਖੋ ਵੀ ਇਹਦੇ 'ਚ ਪਈ ਹੋਣੀ। ਛੋਟੀ ਅਲਮਾਰੀ ਦੇਖਣ ਲੱਗੇ, ਜਦ ਪਿੱਛੇ ਬੈਠੀ ਨਾਲ ਹੀ ਅਲਮਾਰੀ ਚੱਕ ਕੇ ਦੱਬੇ ਪੈਰ ਚਲੀ ਗਈ। ਕਿ ਉਹ ਕੁਛ ਕਰ ਗਈ ਕਿ ਬੱਚੇ ਨੂੰ ਉਠਾਤਾ, ਉਹ ਬੰਦਾ ਬੱਚੇ 'ਚ ਉਲਝ ਗਿਆ, ਇਹ ਆਪ ਨਿਕਲ ਗਈ। ਜਿੱਦਾਂ ਹੀ ਇਹ ਉੱਠੇ ਨੇ ਦੇਖਣ ਵਾਸਤੇ, ਬਾਹਰ ਕੋਈ ਨਹੀਂ ਸੀ। ਵਾਰ ਕਰ ਸਕਦੀ ਸੀ, ਕੁਝ ਵੀ ਕਰ ਸਕਦੀ ਸੀ ਕਿ ਬੱਚੇ ਨੂੰ ਮੇਰੇ ਚੱਕ ਕੇ ਲੈ ਜਾ ਸਕਦੀ, ਕਿਉਂਕਿ ਬੱਚਾ ਗੈਂਗ ਹੈਗੀ ਹੈ। ਪਹਿਲਾਂ ਵੀ ਦੁੱਗਰੀ ਤੋਂ ਬੱਚਾ ਚੱਕਿਆ ਇਹਨੇ, ਅੱਜ ਤੱਕ ਬੱਚਾ ਨਹੀਂ ਮਿਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਲਗਾਤਾਰ ਭੋਲੇ ਭਾਲੇ ਲੋਕਾਂ ਦੇ ਨਾਲ ਫਰਾਡ ਉਸੇ ਤਰੀਕੇ ਨਾਲ ਬਰਕਰਾਰ ਹੈ ਜਿਵੇਂ ਲਗਾਤਾਰ ਚੱਲਦਾ ਆ ਰਿਹਾ। ਤਾਂ ਇਹੋ ਜਿਹਾ ਇੱਕ ਮਾਮਲਾ ਜਿਹੜਾ ਵਾ ਸਾਹਮਣੇ ਆਉਂਦਾ, ਜਿੱਥੇ ਇੱਕ ਮਾਤਾ ਦੇ ਨਾਲ ਫਰਾਡ ਹੁੰਦਾ ਹੈ, ਮਾਤਾ ਦੇ ਨਾਲ ਲੁੱਟ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇੱਕ ਲੇਡੀਜ਼ ਆਉਂਦੀ ਹੈ, ਕਹਿੰਦੇ ਨੇ ਵੀ ਉਹ ਲੇਡੀਜ਼ ਜਿਹੜੀ ਹੈ ਉਹਨਾਂ ਨੂੰ ਬਹਿਲਾ ਫੁਸਲਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਨੇ ਕੰਨਾਂ ਦੇ ਵਿੱਚ ਬਾਲੀਆਂ ਹੁੰਦੀਆਂ ਉਹ ਲੈ ਕੇ ਚੱਲ ਜਾਂਦੀ। ਤਾਂ ਮੇਰੇ ਨਾਲ ਮਾਤਾ ਮੌਜੂਦ ਹੈ, ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਹਾਂਜੀ, ਠੀਕ ਹੈ ਜੀ।
ਕੀ ਹੋਇਆ ਸੀਗਾ ਮਾਤਾ ਜੀ, ਅਹ, ਕੀ ਕਿਵੇਂ ਆਈ ਸੀ ਉਹ ਲੇਡੀਜ਼?
ਸਾਡੇ ਮੁਹੱਲੇ 'ਚ ਨਾ ਜਨਾਨੀ ਆਈ ਸੀਗੀ, ਮੈਂ ਸਾਰਾ ਕੰਮ ਕਰਕੇ ਬਾਹਰ ਗਈ ਨਿਕਲੀ ਸੀਗੀ ਹਜੇ, ਤੇ ਮੈਂ ਕਹਿੰਦੀ ਆਂਟੀ ਤੁਸੀਂ ਚਲੋ, ਰਾਸ਼ਨ ਫ੍ਰੀ ਮਿਲਦਾ ਪਿਆ ਵਾ ਨਾ, ਪੰਜ ਸੌ ਰੁਪਏ ਨਾਲ ਮਿਲਦਾ ਪਿਆ। ਮੈਂ ਕਿਹਾ ਕੋਈ ਗੱਲ ਨੀ, ਮਿਲਦਾ ਮਿਲ ਹੀ ਜਾਂਦਾ, ਕੋਈ ਗੱਲ ਨਹੀਂ, ਨਹੀਂ ਜਾਣਾ ਹੈਗਾ। ਕਹਿੰਦੀ ਆਂਟੀ ਤੁਸੀਂ ਜਾ ਕੇ ਦੇਖ ਤਾਂ ਲਓ ਇੱਕ ਵਾਰ ਤੁਸੀਂ। ਮੈਂ ਕਿਹਾ ਦੇਖ ਲੈਂਦੇ। ਸਾਰੇ ਮੁਹੱਲਾ ਸਾਡਾ ਬਾਹਰ ਕੱਢ ਲਿਆ ਉਹਨਾਂ ਨੇ, ਸਾਰੇ ਮੁਹੱਲੇ ਬੱਚੇ ਸਭ ਬਾਹਰ ਲੈ ਲਏ ਆ ਤੇ ਅਸੀਂ ਵੀ ਨਾਲ ਤੁਰ ਪਏ ਆ। ਤੇ ਸਾਨੂੰ ਕਹਿੰਦੇ, ਮੈਨੂੰ ਕਹਿੰਦੇ ਤੁਸੀਂ ਬਾ- ਬਾਲੀ ਸੋਨੇ ਕੀ ਪਾਈਆਂ, ਤੁਸੀਂ ਬਾਲੀਆਂ ਲਾ ਦਿਓ। ਮੈਂ ਕਹਿੰਦੀ ਬਾਲੀ ਨਹੀਂ ਲਾਣੀ, ਕੀ ਕਰਨੀ ਬਾ- ਬਾਲੀ ਲਾ ਕੇ? ਕਹਿੰਦੀ ਤੁਸੀਂ ਲਾਓ ਬਾਲੀਆਂ, ਲਾਓ, ਘਰ ਰੱਖ ਦਿਓ। ਮੈਂ ਬਾਲੀਆਂ ਲਾ ਕੇ ਰੱਖ ਲਈਆਂ, ਰੱਖ ਕੇ ਫਿਰ ਮੈਂ ਮੁੰਡੇ ਨੂੰ ਫੜਾਤੀ ਆਪਣੇ ਬੇ- ਬੇਟੇ ਨੂੰ ਬਾਲੀਆਂ।
ਇੱਥੇ ਰਾਸ਼ਨ ਲੈਣ ਜਾਣਾ ਵੀ ਗਰੀਬ ਬਣ ਕੇ ਜਾਣਾ ਵਾ।
ਫੇਰ ਅਸੀਂ ਵੀ ਤੁਸੀਂ ਗਰੀਬ ਬਣ ਕੇ ਚੱਲੋ, ਤੁਸੀਂ ਬਾਲੀਆਂ ਪਾ ਜਾਓਗੇ ਤੁਹਾਨੂੰ ਰਾਸ਼ਨ ਨਹੀਂ ਮਿਲਣਾ ਹੈਗਾ, ਤੇ ਤੇ ਡੈਥ ਸਰਟੀਫਿਕੇਟ ਲੈ ਲਓ ਆਪਣੇ ਆਪਾਂ ਘਰਦਿਆਂ ਦਾ। ਮੈਂ ਉਹ ਵੀ ਲੈ ਲਿਆ। ਤੇ ਸਾਨੂੰ ਸਾਗੇ ਸਾਡੇ ਨਾਲ ਚੱ- ਚੱਲੀ ਹੈ, ਜਾ ਕੇ ਸਾਨੂੰ ਟੋਬੇ ਕੋਲ ਖੜਾ ਕਰਤਾ। ਕਹਿੰਦੀ ਮੈਂ ਜਾ ਕੇ ਨਾ ਮੈਂ ਆਪਣੇ ਘਰੋਂ ਆਧਾਰ ਕਾਰਡ ਚੱਕ ਲਿਆਵਾਂ, ਫਿਰ ਆਪਾਂ ਜਾ ਕੇ ਰਾਸ਼ਨ ਲਿਆਉਂਦੇ ਆ। ਅਸੀਂ ਉੱਥੋਂ ਜੋ ਵੇਟ ਕਰਨ ਲੱਗੇ, ਮਤਲਬ ਪੰਦਰਾਂ ਵੀਹ ਮਿੰਟ ਤੱਕ ਬੈਠੇ ਹਾਂ ਅਸੀਂ ਉੱਥੇ, ਦੇਖੀ ਗਏ, ਨਹੀਂ ਆਈ ਹੈਗੀ ਸਾਡੇ ਕੋਲ। ਅਸੀਂ ਅਹ, ਅਸੀਂ ਘਰੇ ਫੋਨ ਕੀਤਾ ਤੇ ਮੈਂ ਕਿਹਾ ਵੀ ਤੇ ਜਨਾਨੀ ਸਾਡੇ ਕੋਲ ਆਈ ਨਹੀਂ ਹੈਗੀ, ਪਹੁੰਚੀ ਨਹੀਂ, ਵੀ ਕਿੱਥੇ ਹੈਗੀ ਆ?
ਹੂੰ
ਉਹ ਕਹਿੰਦਾ ਘਰੇ ਆਈ ਸੀਗੀ ਤੇ ਘਰੇ ਕਹਿੰਦੇ ਦ- ਬਾਲੀ ਚੱਕ ਕੇ ਲੈ ਗਈ ਆ।
ਹੂੰ ਅੱਛਾ।
ਹਾਂ, ਤੇ ਉਹ ਮਤਲਬ ਕਿ ਸਾਨੂੰ ਉੱਥੇ ਖੜਾ ਕਰਕੇ ਸਿੱਧੀ ਉਹ ਆਪਣੇ ਘਰੇ ਨਹੀਂ ਗਈ, ਸਿੱਧੀ ਸਾਡੇ ਘਰੇ ਆ ਗਈ। ਬਾਹਰ ਨਹੀਂ ਖੜਕਾਇਆ, ਕੁਛ ਨਹੀਂ ਕੀਤਾ, ਸਿੱਧੀ ਆ ਕੇ ਸਾਡੇ ਕਮਰੇ ਬਹਿ ਗਈ ਆ ਕੇ।
ਹੂੰ ਅੱਛਾ, ਤੁਹਾਨੂੰ ਕਿਹਾ ਵੀ ਫ੍ਰੀ ਰਾਸ਼ਨ ਮਿਲਣਾ ਹੈਗਾ ਤੇ ਫ੍ਰੀ ਰਾਸ਼ਨ ਲਈ ਤੁਸੀਂ ਉੱਥੇ ਇਕੱਠੇ ਹੋ ਜਾਓ।
ਹਾਂ, ਫ੍ਰੀ ਰਾਸ਼ਨ ਮਿਲਣਾ ਨਾ ਪੰਜ ਸੌ, ਤੁਸੀਂ ਸਾਰੇ ਮੈਂਬਰ ਇਕੱਠੇ ਹੋ, ਸਾਰੇ ਬੱਚਿਆਂ ਨੂੰ ਲੈ ਕੇ ਇਕੱਠੇ ਹੋ ਜਾਓ।
ਹੂੰ
ਤੇ ਸਾਡੇ ਘਰ ਮੈਂ ਮੁੰਡਾ ਤੇ ਮੇਰੇ ਪੋਤੀ ਇਕੱਲੀ ਘਰੇ ਸੀਗੇ, ਸੁੱਤੇ ਪਏ ਸੀਗੇ। ਇਹ ਸਿੱਧੀ ਸਾਨੂੰ ਛੱਡ ਕੇ ਉੱਥੇ ਸਾਡੇ ਘਰੇ ਆ ਵੜੀ ਆ, ਨਾ ਗੇਟ ਖੜਕਾਇਆ, ਕੁਛ ਨਹੀਂ ਕੀਤਾ, ਐਂਗਲ ਖੋਲ੍ਹਿਆ, ਸਿੱਧੀ ਆ ਕੇ ਕੁਰਸੀ ਬਹਿ ਗਈ ਕਮਰੇ 'ਚ ਆ ਕੇ। ਮੈਂ ਮੁੰਡੇ ਨੂੰ ਕਹਿੰਦੀ ਤੁਸੀਂ ਉੱਠੋ, ਆਂਟੀ ਦੋ ਫੋਟੋ ਮੰਗਾਈਆਂ ਨੇ।
ਹੂੰ
ਮੇਰੇ ਬੇਟੇ ਨੂੰ ਆਰੇ ਲਗਾਤਾ ਅਲਮਾਰੀ 'ਚ ਵੀ ਆਹ ਚੀਜ਼ ਲਵ ਲਓ, ਉਹ ਲੱਭ ਲਓ।
ਹੂੰ
ਉੱਥੋਂ ਨਹੀਂ ਲੱਭੀ। ਮੈਂ ਬੇਟਾ ਕਹਿੰਦਾ ਮੈਂ ਮੰਮੀ ਫੋਨ ਕਰ ਪਤਾ ਕਰ ਲਾਂ ਵੀ ਕਿਹੜੀ ਫੋਟੋ ਲੈਣੀ ਹੈਗੀ ਆ।
ਹੂੰ
ਉਹ ਕਹਿੰਦੇ ਤੁਸੀਂ ਫੋਨ ਨਹੀਂ ਕਰਨਾ, ਤੁਸੀਂ ਅਲਮਾਰੀ ਦੇਖ ਲਓ। ਮੇਰੇ ਬੇਟਾ ਅਲਮਾਰੀ 'ਚ ਉਲਝ ਗਿਆ ਤੇ ਉਹ ਕੁਰਸੀ ਉੱਠ ਕੇ ਬੈੱਡ 'ਤੇ ਬੈਠ ਗਈ।
ਹੂੰ ਹੂੰ ਅੱਛਾ।
ਬੈੱਡ 'ਤੇ ਬੈਠ ਕੇ ਹੌਲੀ ਪਾ ਕਿਸ ਟਾਈਮ ਬਾਲੀ ਚੱਕੀ, ਕਿਸ ਟਾਈਮ ਚੱਕੀ, ਜਦ ਮਿੰਟਾਂ ਫਰਾਰ ਹੋ ਗਏ। ਬੇਟੇ ਮੂੰਹ ਕੀਤਾ ਇੱਧਰ ਨੂੰ, ਜਨਾਨੀ ਇੱਥੇ ਨਹੀਂ ਬੈਠੀ ਸੀਗੀ ਔਰ ਹੌਲੀ ਨੇੜੇ ਨਿਕਲ ਗਈ ਆ ਤੇ ਖੜਕੇ ਤੱਕ ਨਹੀਂ ਆਇਆ ਹੈਗਾ।
ਹੂੰ ਮਹੱਲੇ ਦੇ ਹੋਰ ਲੋਕ ਵੀ ਇਕੱਠੇ ਸੀਗੇ ਉੱਥੇ?
ਮੱਲੇ ਹੋਰ ਵੀ ਸਾਡੇ ਨਾਲ ਗੁਆਂਢੀ ਚ ਪਰਲੇ ਸੀਗੇ, ਇੱਧਰਲੇ ਸੀ, ਕਾਫੀ ਮਤਲਬ ਕਿ ਮੈਂਬਰ ਗਏ ਸੀ ਨਾਲ ਸਾਡੇ।
ਹੂੰ
ਉਹ ਸਾਰੇ ਦੇਖ ਕੇ ਪਰੇਸ਼ਾਨ ਹੋ ਗਏ ਸੀ, ਕਹਿੰਦੇ ਆਹ ਕੀ ਬਣ ਚੁੱਕਿਆ ਵਾ ਸਾਡੇ ਨਾਲ, ਮਤਲਬ ਕਿ ਧੋਖਾ ਬਹੁਤ ਜ਼ਿਆਦਾ ਹੋਇਆ ਵਾ।
ਹੂੰ ਹੂੰ ਉਹ ਜਨਾਨੀ ਨੂੰ ਜਾਣਦੇ ਸੀ ਪਹਿਲਾਂ ਜਿਹਦੇ ਨਾਲ?
ਲਾਲਚ ਦੇ ਜਾਣਦੇ ਸੀ, ਕੋਈ ਜਾਣੀ ਹੈਗੀ ਸੀ ਉੱਪਰ ਹੀ, ਕਹਿੰਦੀ ਮੈਂ ਟੋਬੇ ਕੋਲ ਰਹਿੰਦੀ ਆ।
ਅੱਛਾ।
ਮੈਂ ਤਾਂ ਟੋਬੇ ਕੋਲ ਰਹਿੰਦੀ ਤਾਂ ਹੀ ਵੀ ਉਹਨੂੰ ਪਤਾ ਹੋਊ, ਤਾਂ ਹੀ ਕਹਿੰਦੇ ਟੋਬੇ ਕੋਲ ਰਾਸ਼ਨ ਮਿਲਦਾ ਪਿਆ, ਇੱਥੇ ਚੱਲ ਪਿਆ ਨਾਲ।
ਹੂੰ ਹੂੰ
ਸਾਨੂੰ ਨਹੀਂ ਪਤਾ ਹੀ ਮੈਂ ਆ ਭਾਣਾ ਬੀਤਣਾ ਵਾ, ਮੈਂ ਕੋਈ ਪਤਾ ਨਹੀਂ ਸੀਗਾ।
ਹੂੰ ਹੂੰ
ਮੇਰੇ ਵਾਲੀ ਲਾ ਕੇ ਚੱਕ ਕੇ ਲੈ ਗਈ, ਮੈਂ ਤਾਂ ਕੰਨੋਂ ਖਾਲੀ ਕਰਕੇ ਚਲੀ ਗਈ ਆ।
ਅੱਛਾ।
ਹਾਂ, ਮੈਂ ਤਾਂ ਇਹਨੂੰ ਉਹ ਪੜਾ ਇੱਧਰ ਜਨਾਨੀ ਸਖਤ ਤੋਂ ਸਖਤ ਤੁਸੀਂ ਕਾਰਵਾਈ ਕਰੋ ਉਹਨਾਂ ਤੇ, ਵੀ ਗਾਂਹ ਹੋ ਜਾਏ ਬੀਬੇ ਭੈਣਾਂ ਹੈਗੇ ਉਹ ਵੀ ਸੰਕੇਤ ਰਹਿਣ ਵੀ ਆਹ ਜਨਾਨੀ ਕੋਈ ਵੜਦੀ ਹੈ, ਦੇਖਭਾਲ ਕਰਨ ਦਾ ਬਾੜੋ।
ਹੂੰ ਹੂੰ ਮਤਲਬ ਹੁਣ ਜਿਵੇਂ ਰਾਸ਼ਨ ਕਾਰਡ ਬਣਨੇ ਹੈਗੇ ਵੀ ਇਸ ਤਰ੍ਹਾਂ ਦੇ ਲਗਾਤਾਰ ਫਰੋਡ ਵੱਧਦੇ ਜਾਣੇ ਕਿਉਂਕਿ ਹਾਂ ਹਾਂ
ਫਰੋਡ ਵੱਧ ਜਾਣਗੇ, ਬਾਕੀ ਫਰੋਡ ਰੋਕਣੇ ਆਪਾਂ ਵੀ ਫਰੋਡ ਵਾਲੀ ਕਿਸੇ ਦਾ ਨਾ ਹੋਵੇ। ਅੱਜ ਮੇਰੇ ਨਾਲ ਹੋਈ ਆ, ਕੱਲ ਕਿਸੇ ਨਾਲ ਵੀ ਹੋ ਸਕਦੀ ਹੈ ਚੀਜ਼।
ਸਾਡੇ ਨਾਲ ਹੋਇਆ ਕਿਸੇ ਨਾਲ।
ਆਹ ਇਹ ਹੈਗੇ ਇਹ ਹੈਗੇ ਬੱਚਾ ਬੱਚਾ ਗੈਂਗਾ ਟੈਂਪਲ ਨਾਲ ਨੇ।
ਹੂੰ ਵੀ ਵੀ ਫ੍ਰੀ ਵਿੱਚ। ਹਾਂ। ਅੱਛਾ। ਹੂੰ
ਆ ਦੁੱਗਰੀ ਵਾਲੇ ਵੀ ਬੱਚਾ ਚੱਕਿਆ ਇਹਨਾਂ ਨੇ, ਇਹ ਜਨਾਨੀ ਚੱਕਿਆ ਬੱਚਾ।
ਹੂੰ
ਉੱਥੇ ਵੀ ਚੱਲ ਲੱਭਦੇ ਫਿਰਦੇ ਨੇ, ਉਹਨਾਂ ਬੱਚਾ ਤੱਕ ਨਹੀਂ ਲੱਭਿਆ ਹੈਗਾ ਤੇ ਮੇਰੀ ਬਾਲੀ ਕਿੱਥੋਂ ਲੱਭ ਕੇ ਦੇਣਗੇ ਉਹ?
ਹੂੰ ਹੂੰ
ਤਾਂ ਕਹਿੰਦੇ ਸੀ ਇਹ ਜਨਾਨੀ ਹੱਥੋਂ ਸਾਡੇ ਆ ਜਾਵੇ, ਮੇਰੀ ਚੀਜ਼ ਮਿਲ ਜਾਵੇ। ਬੜੀ ਬਹੁਤ ਮਿਹਨਤ ਚੀਜ਼ ਬਣਾਈ ਸੀ ਅਸੀਂ।
ਹੂੰ ਕਿ- ਕਿੰਨਾ ਕੁ ਸਮਾਨ ਲੈ ਗਏ ਤੁਹਾਡਾ ਚੱਕ ਕੇ?
ਬਾਲੀਆਂ ਲੈ ਕੇ ਗੱਲੇ ਹੋ ਕੁਛ ਨਹੀਂ ਲੈ ਕੇ, ਬਾਲੀਆਂ ਸੀਗੀਆਂ ਮੇਰੀ।
ਕੰਨ ਦੀ ਬਾਲੀ ਲੈ ਗਈ, ਸੱਠ ਸੱਤਰ ਹਜ਼ਾਰ ਦੀ ਬਾਲੀ ਸੀਗੀਆਂ।
ਹੂੰ ਹੂੰ ਹਾਂ ਜੀ।
ਹਾਂ
ਹਾਂਜੀ, ਇਹਨਾਂ ਦੇ ਬਾਲੀ ਇਹ ਮੇਰੇ ਸਾਸੂ ਮਾਂ ਨੇ, ਮੈਂ ਇਹਨਾਂ ਦੀ ਨੂੰਹ ਆ।
ਕੀ ਸੀ?
ਉਹ ਘਰੇ ਆਏ ਨੇ, ਮੰਮੀ ਨਾਲ ਗੱਲ ਕਰ ਰਹੇ ਸੀ ਬਾਹਰ ਤੇ ਮੈਂ ਵੀ ਅੰਦਰ ਸੀ, ਮੈਂ ਸਟਿਚਿੰਗ ਸਿਲਾਈ ਕਰਨ ਲੱਗੀ ਸੀ। ਤੇ ਉਹ ਕਹਿੰਦੇ ਆਂਟੀ ਚੱਲੋ ਵੀ ਇੱਦਾਂ ਇੱਦਾਂ ਗੱਲ ਆ, ਤੇ ਮੈਂ ਕਿਹਾ ਮੰਮੀ ਰਹਿਣ ਦਿਓ। ਫਿਰ ਉਹ ਕਹਿੰਦੇ ਬਾਲੀ ਪਾ, ਮੈਂ ਕਿਹਾ ਰਹਿਣ ਦਿਓ, ਕੰਨ ਢੱਕ ਲਿਓ ਤੁਸੀਂ, ਚੁੰਨੀ ਲੈ ਲਿਓ। ਕਹਿੰਦੀ ਨਹੀਂ ਆਂਟੀ ਗਰੀਬ ਬਣ ਕੇ ਜਾਣਾ ਦੀਦੀ ਤੁਸੀਂ ਚੱਲੋ। ਮੈਂ ਕਿਹਾ ਨਹੀਂ ਮੈਂ ਨਹੀਂ ਜਾ ਸਕਦੀ, ਗੁੜੀਆ ਸੋ ਰਹੀ। ਕਹਿੰਦੀ ਕੋਈ ਗੱਲ ਨਹੀਂ ਸੋ ਲੈਣ ਦਿਓ ਗੁੜੀਆ ਨੂੰ, ਭਾਜੀ ਤਾਂ ਹੈਗੇ ਹੀ ਨੇ।
ਸੌ ਲੈਣ ਦੋ,
ਤੇ ਮੈਂ ਕਿਹਾ ਚਲੋ ਮੈਂ ਜਾਣਾ ਨਹੀਂ, ਮੈਂ ਦੇਖ ਕੇ ਆਉਂਦੀ। ਮੈਂ ਕਿਹਾ ਜੇ ਉਹ ਹੁੰਦਾ ਹੋਇਆ, ਮੈਂ ਕਿਹਾ ਮੰਮੀ ਇਕੱਲੇ ਜਾ ਰਹੇ, ਮੈਂ ਨਾਲ ਚੱਲ ਪੈਂਦੀ। ਮੈਂ ਮੰਮੀ ਨਾਲ ਚਲੇ ਗਏ, ਇਹ ਇਕੱਲੇ ਰਹਿ ਗਏ। ਅਸੀਂ ਹਲੇ ਅੱਧੇ ਰਸਤੇ ਗਏ ਆ, ਇਹ ਕਹਿੰਦੀ ਸਾਡਾ ਆਧਾਰ ਕਾਰਡ ਰਹਿ ਗਿਆ, ਮੈਂ ਲੈ ਕੇ ਆਉਂਦੀ ਹਾਂ। ਉਹ ਪਤਾ ਨਹੀਂ ਕਿਹੜੇ ਵੇਲੇ ਘਰੇ ਆ ਗਈ। ਪਹਿਲਾਂ ਕਹਿੰਦੀ ਬਾਲੀਆਂ ਲਾ ਦਿਓ ਆਂਟੀ, ਤੁਸੀਂ ਗਰੀਬ ਬਣ ਕੇ ਜਾਣਾ, ਮੈਨੂੰ ਤਾਂ ਦੇਖ ਹੀ ਲਿਆ ਵੀ ਮੈਂ ਪਾਇਆ ਤਾਂ ਹੈ ਨਹੀਂ ਕੁਛ। ਮੈਂ ਮੰਮੀ ਤੇ ਹੀ ਨਿਗਾਹ ਸੀਗੀ ਉਹਦੀ। ਬਸ ਕਹਿੰਦੀ ਕਿ ਬਾਲੀਆਂ ਆਂਟੀ ਲਾ ਦਿਓ ਤੁਸੀਂ, ਜੇ ਬਾਲੀਆਂ ਲਾਓ ਉੱਥੇ ਜਲਦੀ ਰਾਸ਼ਨ ਨਹੀਂ ਮਿਲਣਾ ਤੁਹਾਨੂੰ, ਕਿਉਂਕਿ ਆਪਾਂ ਛੋਟੇ ਮਿਡਲ ਕਲਾਸ ਬਣ ਕੇ ਜਾਣਾ ਵਾ।
ਅੱਛਾ, ਕਹਿੰਦੇ ਜੇ ਬਾਲੀਆਂ ਲਾ ਕੇ ਪੈ ਪਾ ਕੇ ਜਾਓਗੇ ਤੁਹਾਨੂੰ ਰਾਸ਼ਨ ਨਹੀਂ
ਤੁਹਾਨੂੰ ਰਾਸ਼ਨ
ਹਾਂਜੀ ਹਾਂਜੀ
ਮਿਲਣਾ ਹੈਗਾ।
ਮਿਲੂਗਾ, ਬਾਲੀਆਂ ਲੈ ਕੇ ਜਾਓ ਤੁਸੀਂ,
ਹਾਂਜੀ, ਤੁਹਾਨੂੰ ਰਾਸ਼ਨ ਨਹੀਂ ਮਿਲਣਾ, ਤੁਸੀਂ
ਅੱਛਾ।
ਬਾਲੀਆਂ ਲੈ ਕੇ ਜਾਓ।
ਬਾਲੀਆਂ ਲਾ ਦਿਓ, ਅਸੀਂ ਗਰੀਬ ਬਣ ਕੇ ਜਾਣਾ। ਮੈਂ ਵੀ ਲਾ ਕੇ ਆਈ ਹਾਂ, ਮੇਰੀ ਸੱਸ ਕਹਿੰਦੀ ਤੂੰ ਵੀ ਲਾ ਕੇ ਚੱਲ ਜਾ। ਉਹਨੇ ਇੱਦਾਂ ਵਿਸ਼ਵਾਸ ਦਿੱਤਾ ਸਾਨੂੰ, ਗੱਲਾਂ ਕੀਤੀਆਂ।
ਬਾਲੀਆਂ ਬਾਲੀਆਂ ਲਵਾਈਆਂ
ਫਿਰ ਸਾਡੇ ਛੇ ਸੱਤ ਜਨਾਨੀਆਂ ਅਸੀਂ ਸੀਗੀਆਂ, ਅੱਠ ਦਸ ਬੱਚੇ ਸੀਗੇ ਗਲੀ ਦੇ, ਸਾਰੇ ਇਕੱਠੇ ਹੋ ਕੇ ਅਸੀਂ ਗਏ ਹਾਂ। ਤੇ ਉੱਥੇ ਅੱਧੇ ਰਸਤੇ ਕਹਿੰਦੀ ਮੈਂ ਵਾਪਸ ਆਉਂਦੀ ਆਧਾਰ ਕਾਰਡ ਲੈ ਕੇ। ਉਹ ਦੁਬਾਰਾ ਮੇਰੇ ਘਰੇ ਗੇਟ ਲੱਗਿਆ ਸੀ, ਐਂਗਲ ਖੋਲ ਕੇ ਸਿੱਧੇ ਹੀ ਅੰਦਰ ਆ ਗਏ, ਉਹਨੇ ਗੇਟ ਵੀ ਨਹੀਂ ਖੜਕਾਇਆ, ਆ ਕੇ ਇਹਨਾਂ ਨੂੰ ਕਹਿੰਦੀ ਵੀ ਫੋਟੋਆਂ ਦੇ ਦਿਓ।
ਸਿੱਧੇ ਅੰਦਰ ਲੋਕ ਵੀ ਨਹੀਂ ਕੀਤਾ
ਇਹਨਾਂ ਨੂੰ ਬਾਲੀ ਮੈਂ ਹੱਥ 'ਚ ਫੜਾ ਕੇ ਗਈ ਸੀ, ਤੁਸੀਂ ਅਲਮਾਰੀ 'ਚ ਰੱਖ ਦਿਓ। ਮੈਂ ਇਹਨਾਂ ਨੂੰ ਇੰਨੀ ਗੱਲ ਕਹੀ, ਉਹਨੇ ਇਹ ਗੱਲ ਸੁਣੀ ਹੋਈ ਸੀ ਕਿ ਵੀ ਅਲਮਾਰੀ 'ਚ ਰੱਖ ਦਿਓ।
ਅੱਛਾ।
ਇਹਨਾਂ ਨੂੰ ਕਹਿੰਦੀ ਵੀ ਫੋਟੋ ਦੇ ਦਿਓ, ਆਂਟੀ ਕਹਿੰਦੇ ਅਲਮਾਰੀ 'ਚ ਪਰਸ ਵਿੱਚ ਫੋਟੋ ਪਈ ਆ।
ਹੂੰ
ਉਹਨੇ ਇੰਨੀ ਗੱਲ ਕਹੀ ਆ। ਤੇ ਇਹ ਅਲਮਾਰੀ ਆਹ ਵਾਲੀ ਖੋਲਣ ਲੱਗੇ, ਵੱਡੀ ਅਲਮਾਰੀ, ਤੇ ਇਹਨਾਂ ਨੇ ਬਾਲੀ ਉੱਥੇ ਰੱਖ ਕੇ ਅਲਮਾਰੀ ਖੋਲਣ ਲੱਗੇ।
ਚੱਕ ਕੇ ਬਾਲੀ ਉੱਥੇ ਰੱਖਤੀ, ਚੱਕ ਕੇ ਉੱਥੇ ਰੱਖਤੀ, ਸਾਹਮਣੇ ਰੱਖਤੀ।
ਫਿਰ ਇਹ ਕਹਿੰਦੇ ਇੱਥੇ ਤਾਂ ਫੋਟੋ ਹੈ ਨਹੀਂ, ਵੀ ਮੈਂ ਮੰਮੀ ਨੂੰ ਫੋਨ ਕਰਦਾ ਵਾਂ ਜਾਂ ਉਹਨਾਂ ਨੂੰ ਫੋਨ ਕਰਦਾ। ਤੇ ਕਹਿੰਦੀ ਰਹਿਣ ਦੋ ਭਾਜੀ, ਇਹਦੇ 'ਚ ਦੇਖੋ ਵੀ ਇਹਦੇ 'ਚ ਪਈ ਹੋਣੀ। ਛੋਟੀ ਅਲਮਾਰੀ ਦੇਖਣ ਲੱਗੇ, ਜਦ ਪਿੱਛੇ ਬੈਠੀ ਨਾਲ ਹੀ ਅਲਮਾਰੀ ਚੱਕ ਕੇ ਦੱਬੇ ਪੈਰ ਚਲੀ ਗਈ। ਉਸ ਟਾਈਮ ਇਹਨੂੰ ਕੁੜੀ ਵੀ ਉਠਾ ਗਈ ਛੋਟੀ ਵਾਲੀ, ਕਿ ਉਹ ਕੁਛ ਕਰ ਗਈ ਕਿ ਬੱਚੇ ਨੂੰ ਉਠਾਤਾ, ਬੰਦਾ ਬੱਚੇ 'ਚ ਉਲਝ ਗਿਆ, ਇਹ ਆਪ ਨਿਕਲ ਗਈ।
ਚੁੰਨੀ ਚਾਂਦੀ ਬਚ ਗਈ ਕੁੜੀ,
ਜਿੱਦਾਂ ਹੀ ਇਹ ਉੱਠੇ ਨੇ ਦੇਖਣ ਵਾਸਤੇ, ਬਾਹਰ ਕੋਈ ਨਹੀਂ ਸੀਗਾ।
ਆਪ ਨਿਕਲ ਗਈ।
ਪਤਾ ਨਹੀਂ ਕਿਹੜੀ ਗੱਲ।
ਹੂੰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਵੀ ਜਨਾਨੀ ਦਾ।
ਕੁਛ ਵੀ ਹੋ ਸਕਦਾ ਸੀ ਜੇ ਬਾਲੀ ਨਾ ਮਿਲਦੀਆਂ ਤਾਂ।
ਹਾਂਜੀ, ਇਹਨਾਂ ਤੇ ਕੁਛ ਵਾਰ ਕਰ ਸਕਦੀ ਸੀ, ਕੁਝ ਵੀ ਕਰ ਸਕਦੀ ਸੀ ਕਿ ਬੱਚੇ ਨੂੰ ਮੇਰੇ ਚੱਕ ਕੇ ਲੈ ਜਾ ਸਕਦੀ, ਕਿਉਂਕਿ ਬੱਚਾ ਗੈਂਗ ਹੈਗੀ ਹੈ। ਪਹਿਲਾਂ ਵੀ ਦੁੱਗਰੀ ਤੋਂ ਬੱਚਾ ਚੱਕਿਆ ਇਹਨੇ, ਅੱਜ ਤੱਕ ਬੱਚਾ ਨਹੀਂ ਮਿਲਿਆ।
ਹੂੰ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਸ ਤਰ੍ਹਾਂ ਦਾ ਰਿਕਾਰਡ ਹੈ?
ਇਸ ਲਈ ਉਹਦੀ ਫੋਟੋ ਆਈ ਆ, ਅਸੀਂ ਕੈਮਰੇ 'ਚ ਕਢਾਇਆ ਆਪਣੇ ਆਂਢੀ ਗੁਆਂਢੀ ਦੇ, ਉਹਦੇ ਭੱਜਦੀ ਦੀ ਫੋਟੋ ਆਈ, ਉਹਦੀ ਸ਼ਕਲ ਨਹੀਂ ਆਈ, ਪਰ ਸ਼ਕਲ ਉਹੀ ਹੈ।
ਸਾਨੂੰ ਸਨੈਪ ਆਈ ਆ, ਸਾਨੂੰ ਫੋਟੋ ਆਈ ਆ।
ਪਤਲੀ ਜੀ ਜਨਾਨੀ ਆ, ਲੰਬੀ ਜੀ ਆ, ਗੋਰੀ ਜੀ ਹੈਗੀ ਆ।
ਹੂੰ
ਇਹ ਹਰ ਜਗ੍ਹਾ ਜਾ ਰਹੀ ਆ, ਬੱਚੇ ਚੁਰਾ ਰਹੀ ਆ ਇਹ। ਇਹਨਾਂ ਤੇ ਦੇਖੋ, ਇਹਨਾਂ ਨੂੰ ਤੁਸੀਂ ਕਹਿ ਰਹੇ ਸਾਵਧਾਨ ਰਹੋ ਸਾਰੇ, ਆਪਣੇ ਘਰੇ ਕਿਸੇ ਨੂੰ ਵੀ ਵਾੜਨਾ ਵਾ ਪਹਿਲਾਂ ਪੁੱਛੋ, ਅੱਜ ਕਿਸੇ ਤੇ ਵਿਸ਼ਵਾਸ ਨਾ ਕਰੋ। ਜੇ ਅਸੀਂ ਕਿਸੇ ਤੇ ਵਿਸ਼ਵਾਸ ਕਰ ਲਿਆ, ਅੱਜ ਸਾਡਾ ਨੁਕਸਾਨ ਹੋ ਗਿਆ।
ਹੂੰ ਵੀ ਜੋ ਕੋਈ ਆ ਕੇ ਕਹਿੰਦਾ ਹੈਗਾ ਵੀ ਅਸੀਂ ਫ੍ਰੀ 'ਚ ਰਾਸ਼ਨ ਦੇ ਰਹੇ ਹਾਂ ਇਸ ਤਰ੍ਹਾਂ, ਤਾਂ ਉਹਦੀ ਬਰੀਕੀ ਦੇ ਨਾਲ।
ਹਾਂਜੀ ਹਾਂਜੀ ਹਾਂਜੀ, ਉਹ ਕਹਿ ਵੀ ਰਹੀ ਹੈ ਸਾਡੇ ਘਰ ਦਾ ਬਾਇਓਡਾਟਾ ਵੀ ਮਾੜਾ ਮੋਟਾ ਪਤਾ ਵੀ ਸਾਡੇ ਡੈਡੀ ਨਹੀਂ ਹੈਗੇ, ਸਹੁਰਾ ਸਾਹਿਬ।
ਆ
ਇੰਨੇ ਸ਼ਾਤਰ ਹੁੰਦੇ?
ਹਾਂਜੀ, ਇੰਨੀ ਸ਼ਾਤਰ ਹੈ ਤੇ ਗੱਲ ਨਹੀਂ, ਬੱਚਾ ਛੱਡ ਦੋ ਤੁਸੀਂ ਚੱਲੋ।
ਆ ਸਾਤੇ ਦਾ ਬਹੁਤ ਜ਼ਿਆਦਾ
ਔਰ ਆਂਢੀ ਗੁਆਂਢ ਦੇ ਸਾਰੇ ਬੱਚੇ ਇਕੱਠੇ ਕੀਤੇ, ਉਹਨਾਂ ਨੂੰ ਲੈ ਗਈ। ਉਹਨਾਂ ਦੇ ਬੱਚੇ ਵੀ ਪਿੱਛੇ ਰਹਿ ਗਏ ਸੀ। ਉਹ ਕਹਿੰਦੀ ਤੁਸੀਂ ਜਾਓ, ਮੈਂ ਬੱਚਾ ਲੈ ਕੇ ਆਉਂਦੀ। ਉਹ ਤੋਂ ਸ਼ੁਕਰ ਕਰੋ ਬੱਚੇ ਦੀ ਮਾਂ ਨਾਲ ਆ ਗਈ, ਨਹੀਂ ਤੇ ਇਹ ਬੱਚੇ ਵੀ ਲੈ ਜਾਂਦੀ ਆਟੋ 'ਚ ਪਾ ਕੇ।
ਆ ਬੱਚੇ ਬਚ ਗਏ ਇਹਨਾਂ ਦੇ।
ਛੇ ਸੱਤ ਬੱਚੇ ਸੀ ਛੋਟੇ ਛੋਟੇ, ਉਹ ਗਰੀਬ ਨੇ ਬਹੁਤ ਜ਼ਿਆਦਾ, ਸਬਜ਼ੀ ਵੇਚਦਾ ਉਹਦਾ ਡੈਡੀ, ਬੱਚੇ ਛੋਟੇ ਛੋਟੇ।
ਲੱਗਦਾ ਕਿ ਵੀ ਇਹਨਾਂ ਦੇ ਪਿੱਛੇ ਹੋਰ ਵੀ ਲੋਕ ਹੋ ਸਕਦੇ ਨੇ ਵੀ ਆ?
ਹਾਂਜੀ, ਇਹਨਾਂ ਦੀ ਗੈਂਗ ਹੈ, ਇਹਨਾਂ ਦੇ ਪਿੱਛੇ ਹੋਰ ਲੋਕ ਹੋ ਸਕਦੇ, ਕਿਉਂਕਿ ਆਟੋ ਵਾਲੇ ਵੀ ਨਾਲ ਸੀਗੇ।
ਗੈਂਗ ਆ ਪੂਰੀ, ਆਟੋ ਵਾਲੇ ਨਾਲ ਨੇ
ਇਹ ਬਾਅਦ 'ਚ ਇੱਥੋਂ ਆਟੋ ਗਈ ਹੈ, ਦੁਬਾਰਾ ਸਾਡੀ ਗਲੀ 'ਚੋਂ ਵੀ ਆਟੋ ਲੈ ਕੇ ਲੰਘ ਕੇ ਗਈ ਆ।
ਹੂੰ
ਇਸ਼ਾਰੇ ਨਾਲ ਆਟੋ ਆ, ਇਸ਼ਾਰਾ ਕੀਤਾ, ਆਟੋ ਆਇਆ।
ਇੱਥੋਂ ਵੀ ਲੰਘ ਕੇ ਗਏ।
ਜਦੇ ਆਪਾਂ ਆਟੋ ਰੋਕ ਕੇ ਬੈਠਦੇ ਆ, ਉਹਨੇ ਰੋਕਿਆ ਨਹੀਂ, ਜਿੱਦਾਂ ਗਈ ਆ ਆਟੋ ਕੋਲ ਆ ਗਿਆ, ਨਾਲ ਹੀ ਬੈਠ ਕੇ ਨਿਕਲ ਗਈ ਸਿੱਧੀ ਬਸ।
ਪੱਖਾ ਤੇ ਕਰ
ਹੂੰ ਅੱਛਾ, ਸ਼ੱਕ ਨਹੀਂ ਹੋਇਆ ਤੁਹਾਨੂੰ ਦੋਨਾਂ ਨੂੰ ਵੀ ਕਿ ਵੀ ਇਸ ਤਰ੍ਹਾਂ ਦਾ ਕੁਝ ਲੇਡੀਜ਼ ਹੈਗੀ?
ਤਾਂ ਸ਼ੱਕ ਨਹੀਂ ਨਾ ਹੋਇਆ, ਸ਼ੱਕ ਹੁੰਦਾ ਤਾਂ ਅਸੀਂ ਜਾਂਦੇ ਨਾ ਕਿਤੇ ਵੀ।
ਸਾਨੂੰ ਬਿਲਕੁਲ ਸ਼ੱਕ ਨਹੀਂ ਹੋਇਆ। ਸਾਨੂੰ ਲੱਗਿਆ ਕਿ ਇੱਦਾਂ ਹੀ ਕੋਈ ਆਈ ਆ ਵੀ ਕੋਈ ਫਾ- ਕਹਿ ਰਹੀ ਹੈ ਵੀ ਰਾਸ਼ਨ ਵਾਸਤੇ ਕੀ ਪਤਾ ਮਿਲਦਾ ਹੈ। ਕਹਿੰਦੀ ਉਹਨੇ ਸਾਰੇ ਲੈ ਆਏ, ਚਲੋ ਦੀਦੀ ਤੁਸੀਂ ਵੀ ਲੈ ਆਓ।
ਹੂੰ
ਤਾਂ ਕਰਕੇ ਅਸੀਂ ਚਲੋ ਮੈਂ ਕਿਹਾ ਦੇਖ ਆਉਂਦੇ ਹਾਂ। ਮੈਂ ਕਿਹਾ ਅਸੀਂ ਮੈਂ ਕਿਹਾ ਮੇਰੇ ਹਸਬੈਂਡ ਤਾਂ ਘਰੇ ਹੈਗੇ ਹੀ ਨੇ, ਸਾਨੂੰ ਕੀ ਪਤਾ ਸੀ ਪਿੱਛੋਂ ਇਹ ਘਰੇ ਆ ਕੇ ਵੀ ਸਾਡਾ ਨਾਂ ਲੈ ਕੇ ਫੋਟੋਆਂ ਦੇ ਬਹਾਨੇ ਇਹਨੇ ਸਾਡੀ ਬਾਲੀ ਚੱਕ ਕੇ ਲੈ ਗਈ ਹੈ।
ਹੂੰ ਅੱਛਾ, ਕੀ ਅਪੀਲ ਕਰੋਗੇ ਲੋਕਾਂ ਨੂੰ ਫਿਰ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿਸੇ ਤੇ ਗੇਟ ਗੇਟ ਨਾ ਖੋਲੋ, ਕਿਸੇ ਤੇ ਵਿਸ਼ਵਾਸ ਨਾ ਕਰੋ, ਕੋਈ ਕਹਿੰਦਾ ਕਿਸੇ ਦੀ ਗੱਲਾਂ ਤੇ ਨਾ ਆਓ।
ਫ੍ਰੀ ਦੇ ਚੱਕਰ 'ਚ ਤਾਂ ਬਿਲਕੁਲ
ਹਾਂਜੀ,
ਬਿਲਕੁਲ ਨਾ
ਹੀ ਨਾ ਹੋ, ਕਿਉਂਕਿ ਅੱਜ ਕੱਲ੍ਹ
ਬਿਲਕੁਲ ਹੀ ਨਾ ਆਓ,
ਹੋਇਆ।
ਭੋਲੇ ਭਾਲੇ ਲੋਕ ਨੇ ਵੀ ਫ੍ਰੀ ਦਾ ਸੁਣ ਕੇ ਨਾ ਵੀ ਚਲੇ ਜਾਂਦੇ ਨੇ।
ਬਿਲਕੁਲ ਵੀ ਨਾ ਨਾ। ਹਾਂਜੀ ਹਾਂਜੀ
ਹਾਂ, ਚਲੇ ਜਾਂਦੇ, ਸਹੀ ਗੱਲ ਆ। ਚੱਕ ਕੇ ਬਾਲੀ ਮੈਂ ਮੁੰਡੇ ਉੱਥੇ ਰੱਖਤੇ ਚੱਕ ਕੇ ਫੋਟੋ ਮਗਰ, ਉਹਨੇ ਉੱਥੇ ਦੇਖ ਲਈ ਵੀ ਫੋਟੋ ਮਗਰ ਰੱਖੀਆਂ ਫੋਟੋ ਉਹ ਬਾਲੀਆਂ।
ਮਤਲਬ ਪਹਿਲਾਂ ਸਾਰੀ ਇਨਕੁਆਇਰੀ ਕੀਤੀ, ਤੁਹਾਡੇ ਨਾਲ ਗੱਲਬਾਤ
ਪੂਰੀ ਇਨਕੁਆਰੀ
ਹਾਂਜੀ, ਗੱਲਾਂ ਗੁੱਲਾਂ
ਕਰਕੇ।
ਪੂਰੀ ਕਰਕੇ ਫੇਰ ਫੇਰ ਪਾਣੀ ਪੀਤਾ ਘਰੇ ਬੈਠ ਕੇ
ਕਰਕੇ ਪਾਣੀ ਪੀ ਕੇ ਗਈ ਆ।
ਅੱਛਾ,
ਨੇ।
ਫਿਰ ਇਹਨਾਂ ਦੇ ਘਰੇ ਗਈ ਆ, ਉਹਨਾਂ ਦੇ ਘਰੇ ਗਈ ਆ, ਇਹਨਾਂ ਦੇ ਘਰੇ ਗਈ
ਪਾਣੀ।
ਸਾਰੇ ਘਰੇ ਬੜੀ ਆ ਇਹ।
ਆ, ਚਾਰ ਪੰਜ ਘਰੇ ਘਰਾਂ ਦੇ ਘਰੇ ਗਈ ਆ, ਉਹਨਾਂ ਦੇ ਕਿਤੇ ਕੁਛ ਕੁਛ ਨਹੀਂ ਦਿਖਿਆ। ਉਹ ਪਹਿਲਾਂ ਹੀ ਮੰਮੀ ਦੇ ਬਾਲੀ ਵੱਲ ਨਿਗਾਹ ਸੀ, ਉਹਨੇ ਕਿਹਾ ਵੀ ਆਂਟੀ ਬਾਲੀ ਲਾ ਦਿਓ ਤੁਸੀਂ ਤੇ ਚੱਲੋ ਤੁਹਾਡਾ ਰਾਸ਼ਨ ਮਿਲ ਜਾਣਾ।
ਮੈਂ ਬਾਲੀ ਬਣੀ ਸੀ ਉਹਦੀ।
ਰਸਤੇ 'ਚ ਵੀ ਗੱਲਾਂ ਬਾਤਾਂ ਵਧੀਆ ਕਰ ਰਹੀ ਸੀ ਵੀ ਮੈਂ ਵੀ ਇੱਦਾਂ ਉੱਦਾਂ ਕਰਨ। ਫਿਰ ਬਾਅਦ 'ਚ ਵਾਪਸ ਕਹਿੰਦੀ ਮੈਂ ਆਧਾਰ ਕਾਰਡ ਲਿਆਵਾਂ। ਸਾਡਾ ਇੰਨਾ ਦਿਮਾਗ ਨਹੀਂ ਉਹਦਾ ਪਿੱਛਾ ਕਰ ਲੈਂਦੇ ਵੀ ਕਿਉਂ ਜਾ ਰਹੀ ਆ। ਅਸੀਂ ਵੀ ਤੁਰ ਗਏ ਅੱਗੇ, ਪਿੱਛੇ ਉਹਨੂੰ ਦੇਖਿਆ ਨਹੀਂ, ਉਹ ਪਿੱਛੇ ਦੁਬਾਰਾ ਸਾਡੇ ਘਰੇ ਆ ਗਈ, ਹਸਬੈਂਡ ਨੂੰ ਉਲਝਾ ਕੇ ਬਸ ਉਹ ਬਾਲੀ ਚੱਕ ਕੇ ਲੈ ਗਈ।
ਜੇ ਬਾਲੀ ਚਲੀ ਜਾਂਦੀ, ਮੈਂ ਰਸਤੇ ਕਾਂਡ ਕਰ ਦੇਣਾ ਮੇਰੇ ਨਾਲ। ਜੇ ਬਾਲੀ ਮਨਾ ਵੀ ਲਾਂਦੀ ਨਾ ਰਸਤੇ, ਮੈਂ ਕੋਈ ਕਾਂਡ ਕਰ ਦੇਣਾ ਸੀ ਇਹਨੇ ਬਈ ਬਾਲੇ ਪਾਈ ਉੱਥੇ, ਮੈਂ ਕੁਝ ਨਾ ਕੁਝ ਕਾਂਡ ਕਰ ਦੇਣਾ ਸੀ ਇਹਨੇ ਮੇਰੇ ਨਾਲ, ਜਾਂ ਮੈਨੂੰ
ਹਾਂਜੀ।
ਅੱਛਾ,
ਮਾਰ ਦੇਣਾ ਸੀ, ਕਿਉਂਕਿ ਬਾਲੀ ਮੈਂ ਖਿੱਚ ਲੈਣੀ ਸੀ ਇਹਨੇ, ਮੈਨੂੰ ਮਾਰ ਦੇਣਾ ਸੀ ਉੱਥੇ।
ਜੇ ਤੁਸੀਂ ਬਾਲੀ ਨਾ ਕਰਦੇ ਫਿਰ ਤੁਹਾਡਾ ਹਿੱਚ
ਜੇ ਨਾ ਲੱਗ
ਹਾਂ, ਜੇ
ਹਿੱਚ ਕੇ।
ਜਾਂਦੀ, ਜੇ ਪਾ ਕੇ ਚਲੀ ਜਾਂਦੀ ਤੇ ਮੇਰੇ ਰਸਤੇ 'ਚ ਖੁੱਚ ਖਿੱਚ ਤੂੰ ਕਰਨੀ ਸੀ ਬਾਲੀ ਦੇ ਇਹਨੇ ਜਨਾਨੀ ਨੇ।
ਨਾ ਲਾ ਕੇ ਜਾਂਦੇ ਤਾਂ ਵੀ ਇਹ ਮੰਮੀ ਨੂੰ ਲੈ ਜਾਂਦੀ। ਰਸ ਰਸਤੇ 'ਚ ਇਹਨੇ ਤਾਂ।
ਇਹ ਲੁੱਟੀ ਪੁੱਟੀ ਜਨਾਨੀ ਹੈਗੀ ਆ, ਬੱਚੇ ਗੈਂਗਾ ਚੋ ਚੱਕੀ ਜਨਾਨੀ ਇਹ।
ਹੂੰ, ਠੀਕ ਹੈ।
ਹਾਂਜੀ।
ਸੋ ਦੇਖਿਆ ਕਿਸ ਤਰੀਕੇ ਨਾਲ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਘੁੰਮ ਰਹੇ ਨੇ, ਘਰਾਂ ਦੇ ਵਿੱਚ ਜਾਂਦੇ ਨੇ, ਫ੍ਰੀ ਦਾ ਝਾਂਸਾ ਦਿੰਦੇ ਨੇ ਤੇ ਉਸ ਤੋਂ ਬਾਅਦ ਕੋਈ ਨਾ ਕੋਈ ਇਸ ਤਰ੍ਹਾਂ ਦਾ ਕਾਰਨਾਮਾ ਕਰਕੇ ਨਿਕਲ ਜਾਂਦੇ ਨੇ। ਤਾਂ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਸੁਚੇਤ ਰਹੋ, ਸਾਵਧਾਨ ਰਹੋ, ਕਿਸੇ ਨੂੰ ਵੀ ਘਰਾਂ ਦੇ ਵਿੱਚ ਇਸ ਤਰ੍ਹਾਂ ਨਾ ਵਾੜੋ, ਕਿਉਂਕਿ ਕੌਂਸਲਰ ਦੇ ਇਲੈਕਸ਼ਨ ਨੇ ਅ, ਲੁੱਟ ਵੀ ਉਸ ਤਰੀਕੇ ਨਾਲ ਹੀ ਹੋਈ ਹੈ ਕਿ ਅਸੀਂ ਫ੍ਰੀ ਦਾ ਰਾਸ਼ਨ ਦੇ ਰਹੇ ਹਾਂ। ਸੋ ਫ੍ਰੀ ਵਾਲੇ ਚੱਕਰਾਂ ਦੇ ਵਿੱਚ ਤਾਂ ਬਿਲਕੁਲ ਹੀ ਨਾ ਪਾਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਹੋਰ ਲੋਕ ਅਵੇਅਰ ਰਹਿ ਸਕਣ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.